ਨੂੰ ਇੱਕ ਸ਼ਾਮ ਬਿਲਡਰ ਨਾਂ ਦੀ ਕੰਪਨੀ ਹੈ, ਉਹਦੇ ਵੱਲੋਂ ਇੱਕ ਲੈਟਰ ਮਾਨਯੋਗ ਡੀਡੀਪੀਓ ਸਾਹਿਬ ਨੂੰ ਦਿੱਤਾ ਜਾਂਦਾ ਕਿ ਜਿਹੜੀ ਮੇਰੀ ਜ਼ਮੀਨ ਪੰਜ ਏਕੜ ਦਾਊ ਪਿੰਡ 'ਚ ਹੈ, ਉਹਨੂੰ ਕੱਢ ਕੇ ਪੰਚਾਇਤ 'ਚੋਂ ਉਹਨੂੰ ਨਗਰ ਕੌਂਸਲ ਖਰੜ ਦੇ ਵਿੱਚ ਪਾ ਦਿੱਤਾ ਜਾਵੇ। ਉਸ ਤੋਂ ਬਾਅਦ ਮਨਜ਼ੂਰੀਆਂ ਦਾ ਦੌਰ ਸ਼ੁਰੂ ਹੋ ਜਾਂਦਾ ਤਾਂ ਏਡੀਸੀ ਮੋਹਾਲੀ ਵੱਲੋਂ ਇੱਕ ਪੱਤਰ ਗਿਆਰਾਂ ਅੱਠ ਪੱਚੀ ਨੂੰ ਨਗਰ ਕੌਂਸਲ ਨੂੰ ਭੇਜਿਆ ਜਾਂਦਾ ਤੇ ਨਗਰ ਕੌਂਸਲ ਦੇ ਉਸ ਪੱਤਰ ਰਾਹੀਂ ਨਗਰ ਕੌਂਸਲ ਖਰੜ ਵੱਲੋਂ ਇਹ ਮਤਾ ਪਾ ਦਿੱਤਾ ਜਾਂਦਾ ਔਰ ਮਤੇ 'ਚ ਸਾਫ਼ ਲਿਖਤਾ, ਕਹਿੰਦੇ ਵੀ ਗ੍ਰਾਮ ਪੰਚਾਇਤ ਵੱਲੋਂ ਪਾਏ ਮਤੇ ਦੀ ਕਾਪੀ ਵੀ ਨੱਥੀ ਹੈ, ਜਿਸ ਵਿੱਚ ਲਿਖਿਆ ਗਿਆ ਕਿ ਬਿਲਡਰ ਦਾ ਰਕਬਾ ਪੱਚੀ ਏਕੜ ਤੋਂ ਘੱਟ ਹੈ, ਜੋ ਕਿ ਦੋ ਸੌ ਫੁੱਟੀ ਰੋਡ ਦੇ ਨੇੜੇ ਪੈਂਦਾ ਹੈ, ਮਾਸਟਰ ਪਲਾਨ ਮੋਹਾਲੀ ਅਧੀਨ ਪੈਂਦਾ ਹੈ। ਇਹ ਰਕਬਾ ਰੂਰਲ ਏਰੀਆ ਵਿੱਚ ਹੋਣ ਕਾਰਨ ਬਿਲਡਰ ਨੂੰ ਕਲੋਨੀ ਡਿਵੈਲਪ ਅਤੇ ਹੋਰ ਕੰਮ ਕਰਨ ਵਿੱਚ ਦਿੱਕਤ ਪੇਸ਼ ਆ ਰਹੀ ਹੈ। ਸਿੱਧਮ ਸਿੱਧੇ ਰੂਪ ਦੇ ਵਿੱਚ ਇੱਕ ਬਿਲਡਰ ਨੂੰ ਫਾਇਦਾ ਪਹੁੰਚਾਉਣ ਦੇ ਲਈ ਸਾਰੇ ਕਾਨੂੰਨਾਂ ਨੂੰ ਛੱਕੇ ਟੰਗਦੇ ਹੋਏ, ਕਿਉਂਕਿ ਉੱਨੀ ਸੌ ਪਚਾਨਵੇਂ ਦੇ ਐਕਟ ਦੇ ਅਧੀਨ ਜੋ ਵੀ ਜਿਹੜੀ ਜ਼ਮੀਨ ਜਿਸ ਕੰਪੀਟੈਂਟ ਅਥਾਰਟੀ ਚ ਆਉਂਦੀ ਹੈ, ਉਹ ਜ਼ਮੀਨ ਨੂੰ ਜੇ ਤੁਸੀਂ ਦੂਜੀ ਮੰਨ ਲਓ ਹੁਣ ਗ੍ਰਾਮ ਪੰਚਾਇਤ ਚ ਆ ਰਹੀ ਹੈ ਜਾਂ ਉਹ ਗਮਾਡਾ ਦਾ ਅਧਿਕਾਰ ਖੇਤਰ ਹੈ, ਕਿਉਂਕਿ ਗਮਾਡਾ ਨੂੰ ਕਿਸੇ ਨੇ ਪੱਤਰ ਨਹੀਂ ਲਿਖਿਆ, ਪੰਜਾਬ ਸਰਕਾਰ ਨੂੰ ਕੋਈ ਪੱਤਰ ਨਹੀਂ ਲਿਖਿਆ, ਇੱਕ ਏਡੀਸੀ ਲੈਵਲ ਦਾ ਅਫਸਰ, ਇੱਕ ਡੀਡੀਪੀਓ ਲੈਵਲ ਦਾ ਅਫਸਰ, ਇੱਥੋਂ ਹੀ ਈਓ, ਸਰਪੰਚ, ਪੰਜ ਛੇ ਜਣਿਆਂ ਨੇ ਮਿਲ ਕੇ ਇਹ ਵਿਉਂਤਬੰਦੀ ਰਚੀ। ਕਰੋੜਾਂ ਰੁਪਈਏ ਦਾ ਕਹਿੰਦੇ ਆਦਾਨ ਪ੍ਰਦਾਨ ਹੋਇਆ ਇਹਨਾਂ ਅਫਸਰਾਂ 'ਚ, ਇਹਨਾਂ ਜਿਹੜੇ ਜਿਹੜੇ ਪੰਚਾਇਤ ਲਾ ਲਓ ਜਾਂ ਆਪਣੇ ਨਗਰ ਕੌਂਸਲ ਦੇ ਅਧਿਕਾਰੀ ਲਾ ਲਓ, ਉਹਨਾਂ ਵੱਲੋਂ ਮਿਲੀ ਭੁਗਤ ਕਰਕੇ ਇਹ ਜ਼ਮੀਨ ਨੂੰ ਇੱਕ ਬੜੇ ਵਧੀਆ ਢੰਗ ਦੇ ਨਾਲ ਠੱਗੀ ਮਾਰੀ ਜਾ ਰਹੀ ਸੀ।
ਮੈਂ ਤਾਂ ਹੈਰਾਨ ਹਾਂ ਵੀ ਪਹਿਲਾਂ ਮਤਾ ਪੈ ਗਿਆ ਔਰ ਮਤਾ ਪੈਣ ਤੋਂ ਬਾਅਦ ਫਿਰ ਮਿਊਨਿਸਪਲ ਕਾਰਪੋਰੇਸ਼ਨ ਵੀ ਇੰਨੀ ਜ਼ਿਆਦਾ ਕਾਹਲੀ ਚੜ੍ਹੀ ਹੋਈ ਸੀ ਵੀ ਉਹਨਾਂ ਨੇ ਮਤਾ ਅੱਗੇ ਪਾਸ ਵੀ ਕਰਤਾ, ਬਾਵਜੂਦ ਇਸ ਦੇ ਵੀ ਮੈਨੂੰ ਪਤਾ ਚੱਲਿਆ ਵੀ ਪਿੰਡ ਦੇ ਸਾਰੇ ਵਿਰੋਧ ਕਰਨ ਵਾਸਤੇ ਉੱਥੇ ਦਫ਼ਤਰ ਵਿੱਚ ਪਹੁੰਚੇ। ਇਹ ਬੜੀ ਅਫਸੋਸਨਾਕ ਗੱਲ ਹੈ, ਇਹ ਬੜੀ ਮਾੜੀ ਗੱਲ ਆ। ਮਿਊਨਿਸਪਲ ਕੌਂਸਲ ਖਰੜ ਵਾਸਤੇ ਵੀ ਬਹੁਤ ਬੜੀ ਮਾੜੀ ਗੱਲ ਹੈ। ਮੈਂ ਸਮਝਦਾ ਵੀ ਇਹਨਾਂ ਨੇ ਕੰਮ ਕੀਤਾ ਅਤੇ ਜਿਹੜਾ ਮਤਾ ਪਿਆ ਉਹ ਕਿੱਦਾਂ ਪਿਆ, ਕਿਵੇਂ ਪਿਆ, ਇਹ ਵੀ ਬਹੁਤ ਮਾੜੀ ਗੱਲ ਆ। ਇਹਦੀ ਮੈਂ ਤਾਂ ਇਹ ਸੋਚਦਾ ਵੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਵੀ ਇਹਦਾ ਇਹ ਮਤਾ ਕਿੱਦਾਂ ਪਿਆ ਔਰ ਫਿਰ ਇੰਨੀ ਛੇਤੀ ਇਹ ਮਿਊਨਿਸਪਲ ਕਾਰਪੋਰੇਸ਼ਨ ਨੇ ਕੌਂਸਲ ਨੇ ਪਾਸ ਕਿੱਦਾਂ ਕਰਤਾ। ਔਰ ਮੈਂ ਸਮਝਦਾ ਵੀ ਇਹ ਬਿਲਕੁਲ ਗਲਤ ਹੈ।
ਕੌਂਸਲ ਕੋਲੇ
ਪਹਿਲੀ ਵਾਰੀ ਹੋਇਆ ਵੀ ਕਿਸੇ ਪਿੰਡ ਦਾ ਸਿਰਫ ਪੰਜ ਏਕੜ ਜਗ੍ਹਾ, ਪੰਜ ਸੌ ਏਕੜ ਜ਼ਮੀਨ ਟੋਟਲ ਤੇ ਸਣੇ ਪਿੰਡ ਪੈ ਪੈਣਾ ਸੀ ਅਤੇ ਉਹਦੇ ਵਿੱਚ ਸਿਰਫ ਪੰਜ ਏਕੜ ਜ਼ਮੀਨ ਲਈ ਗਈ। ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਉਹ ਗੜਬੜ ਜਿਹੜੀ ਹੋਈ ਹੈ ਕਿਸੇ ਲੈਵਲ 'ਤੇ। ਮੈਂ ਸਮਝਦਾ ਵੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ।
ਸਰ, ਇਹ ਗਮਾਡਾ ਦੇ ਅਧਿਕਾਰ ਖੇਤਰ ਆਉਂਦਾ ਤੇ ਉਹਨਾਂ ਨੂੰ ਅਹ, ਆਸ਼ਵਾਸਨ ਦੇ ਵਿੱਚ ਲੈਣਾ ਜ਼ਰੂਰੀ ਸੀਗਾ ਕਿਉਂਕਿ ਪੰਚਾਇਤ
ਮਾਸਟਰ ਪਲਾਨ ਦੇ ਲਈ।
ਬਿਲਕੁਲ ਉਹਨਾਂ ਤੋਂ ਐਨ ਓ ਸੀ ਜ਼ਰੂਰੀ ਬਣਦੀ ਸੀ ਲੈਣੀ ਔਰ ਉਹ ਵੀ ਐਨ ਓ ਸੀ ਐਨ ਓ ਸੀ ਇੱਦਾਂ ਦੇ ਨਹੀਂ ਸਕਦੇ।
ਤੇ
ਪੰਜ ਏਕੜ ਨੂੰ ਐਨ ਓ ਸੀ ਥੋੜ੍ਹੀ ਦਿੱਤੀ ਜਾ ਸਕਦੀ ਆ। ਜਾਂ ਤਾਂ ਸਾਰੇ ਪਿੰਡ ਦੀ ਮੰਗਦੇ, ਪੂਰੇ ਪਿੰਡ ਦੀ ਜ਼ਮੀਨ ਦਾ ਮਤਾ ਪਾਉਂਦੇ, ਜਾਂ ਫਿਰ ਬਿਲਕੁਲ ਨਹੀਂ ਸੀ ਪੈ ਸਕਦਾ।
ਪਰ ਸਰ, ਉਹਦੇ ਵਿੱਚ ਇੱਕ ਲਾਈਨ ਨਾ ਪੂਰੀ ਤਰ੍ਹਾਂ ਸਪਸ਼ਟ ਤੌਰ ਤੇ ਲਿਖੀ ਆ ਵੀ ਜਿਹੜੀ ਪ੍ਰਾਈਵੇਟ ਬਿਲਡਰ ਆ, ਉਹਦੀ ਜ਼ਮੀਨ ਆ ਹੈਗੀ ਵੀਹ ਏਕੜ, ਉਹਨੂੰ ਪੰਜ ਏਕੜ ਸ਼ਾਮਲ ਹੋਣਾ ਦਾ ਪ੍ਰੋਜੈਕਟ ਆ ਜਿਹੜਾ ਪੂਰਾ ਹੋ ਰਿਹਾ ਜਿਹੜਾ
ਘਟਦੀ।
ਮੈਂ ਤਾਂ ਕਹਿ ਰਿਹਾ ਵੀ ਕਿਤੇ ਨਾ ਕਿਤੇ ਵੱਡੀ ਗੜਬੜ ਕੀਤੀ ਗਈ ਆ ਅਤੇ ਇਹਦੀ ਇਨਕੁਆਇਰੀ ਹੈ ਜਿਹੜੀ ਇਹ ਹੋਣੀ ਬਣਦੀ ਹੈ ਅਤੇ ਮੈਂ ਡਿਮਾਂਡ ਕਰਦਾ ਵੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ।
ਕਲੋਨੀ। ਤੇ ਨੂੰ ਇਸ ਮਾਮਲੇ ਨੂੰ ਲੈ ਕੇ ਨਹੀਂ ਗੱਲਬਾਤ ਹੋਈ ਕੋਈ?
ਹਾਂਜੀ।
ਤੁਹਾਡੇ ਧਿਆਨ ਦੇ ਵਿੱਚ ਜਾਂ ਤੁਹਾਡੇ ਨਾਲ ਗੱਲਬਾਤ ਹੋਈ?
ਨਾ, ਮੇਰੇ ਧਿਆਨ 'ਚ ਕੁਝ ਨਹੀਂ ਹੈ, ਨਾ ਹੀ ਮੈਨੂੰ ਪਤਾ। ਮੈਂ ਜਦੋਂ ਕੱਲ੍ਹ ਕੱਲ੍ਹ ਮੇਰੇ ਖਿਆਲ 'ਚ ਪਰਸੋਂ ਸੋਸ਼ਲ ਮੀਡੀਆ 'ਤੇ ਗੱਲ ਇਹ ਚੱਲੀ ਆ, ਇਹ ਉਦੋਂ ਮੈਨੂੰ ਸਾਰੀ ਅ, ਗੱਲ ਦਾ ਪਤਾ ਚੱਲਿਆ, ਮੇਰੇ ਧਿਆਨ 'ਚ ਆਈ ਹੈ।
ਸਰ, ਮੋਹਾਲੀ ਦੀ ਅਫਸਰਸ਼ਾਹੀ ਕਿਤੇ ਨਾ ਕਿਤੇ ਬੇਲਗਾਮ ਹੋਈ ਵੀ ਨਜ਼ਰ ਆ ਕਿ ਉਹ ਰਿਟਨ ਲੈਟਰਾਂ ਕੱਢਦੀ ਪਈ ਹੈ ਕਿ ਤੁਸੀਂ ਜਲਦੀ ਤੋਂ ਜਲਦੀ ਮਤਾ ਪਾਸ ਕਰੋ। ਗਿਆਰਾਂ ਤਰੀਕ ਨੂੰ ਏਡੀਸੀ ਵੱਲੋਂ ਲੈਟਰ ਕੱਢਿਆ ਜਾਂਦਾ ਹੈ, ਚੌਦਾਂ ਤਰੀਕ ਨੂੰ ਪਾਸ ਕਰਕੇ ਕਲੀਅਰ ਵੀ ਕਰ ਦਿੱਤਾ ਜਾਂਦਾ ਹੈ।
ਦੇਖੋ, ਮੈਂ ਅਮ, ਇਹ ਸਾਰਾ ਕੁਝ ਦੇਖਿਆ ਨਹੀਂ ਹੈ, ਪਰ ਮ- ਜਿਹੜਾ ਮਤਾ ਪਾਸ ਪੰਚਾਇਤ ਵੱਲੋਂ ਹੋਇਆ, ਉਹ ਟੋਟਲੀ ਗਲਤ ਮਤਾ ਪਾਸ ਹੋਇਆ। ਉਹਨੂੰ ਅੱਗੇ ਐਕਸੈਪਟ ਕਿੱਦਾਂ ਕਰ ਲਿਆ, ਕਿਹੜੇ ਅਫਸਰ ਨੇ ਕੀਤਾ, ਉਸ ਅਫਸਰ ਦੀ ਤਾਂ ਕਸੂਰਵਾਰ ਹੈ ਹੀ ਹੈ ਆ, ਉਹਨੂੰ ਤਾਂ ਸਜ਼ਾ ਮਿਲਣੀ ਹੀ ਚਾਹੀਦੀ ਹੈ ਜਿਹੜੇ ਵੀ ਅਫਸਰ ਨੇ ਇਹ ਕੀਤਾ।
ਸਰ
ਪਰ ਇਹ ਗਲਤ ਹੋਇਆ, ਇਹ ਗਲਤ ਪਿਰਤ ਆ ਜਿਹੜੀ ਪਈ ਆ ਤੇ ਜਿਹਦੇ ਨਾਲ ਮ, ਆਉਣ ਵਾਲੇ ਟਾਈਮ ਦੇ ਵਿੱਚ ਬੜਾ ਵੱਡਾ ਨੁਕਸਾਨ ਹੋਊਗਾ। ਹਰ ਇੱਕ ਕੌਂਸਲ ਕਾਰਪੋਰੇਸ਼ਨ ਦੇ ਵਿੱਚ ਇਦਾਂ ਹੀ ਹੋਇਆ ਕਰੂਗਾ।
ਸਰ, ਤੁਸੀਂ ਬਿਲਡਿੰਗ
ਦਾਊ ਅ, ਪਿੰਡ ਨੂੰ ਲੈ ਕੇ ਸਾਡੇ ਕੋਲ ਕੁਝ ਰਿਪਰੈਜ਼ੈਂਟੇਸ਼ਨਸ ਆਈ ਹੈ, ਜਿੱਥੇ ਦਾਊ ਪੰਚਾਇਤ ਦਾ ਪੁਰਾਣਾ ਮਤਾ ਸੀ, ਉਹਨਾਂ ਨੇ ਕੁਝ ਆਪਣਾ ਰਕਬਾ ਖਰੜ ਕਮੇਟੀ ਨੂੰ ਪਾਸ ਕਰਨ ਦੇ ਲਈ ਅ, ਨੂੰ ਟਰਾਂਸਫਰ ਕਰਨ ਦੇ ਲਈ ਇੱਕ ਮਤਾ ਪਾਸ ਕੀਤਾ ਸੀ। ਇਸ ਮਤੇ ਨੂੰ ਲੈ ਕੇ ਸਾਡੇ ਕੋਲ ਕੁਝ ਸ਼ਿਕਾਇਤਾਂ ਆਈਆਂ। ਅ, ਸਾਨੂੰ ਇਹ ਵੀ ਪਤਾ ਲੱਗਿਆ ਕਿ ਖਰੜ ਕਮੇਟੀ ਦੇ ਕੋਲ ਇਹਦੀ ਕਾਰਵਾਈ ਚੌਦਾਂ ਅਗਸਤ ਨੂੰ ਪੈਣੀ ਸੀ। ਜੇਕਰ ਇਸ ਤਰ੍ਹਾਂ ਦਾ ਕੋਈ ਮਤਾ ਖਰੜ ਕਮੇਟੀ ਕੋਲ ਅ, ਪਾਇਆ ਜਾਂਦਾ ਹੈ ਜਾਂ ਉਹਨਾਂ ਕੋਲ ਉਹਨਾਂ ਵੱਲੋਂ ਭੇਜਿਆ ਜਾਂਦਾ ਹੈ, ਤਾਂ as per law A D C urban development ਜਿਹੜੇ ਨੇ ਸਾਡੇ, ਉਹ ਇਸ ਮਤੇ ਦੇ ਉੱਤੇ ਫੈਸਲਾ ਕਰਨਗੇ। ਜੋ ਵੀ ਫੈਸਲਾ ਹੋਏਗਾ, ਲੀਗਲੀ ਸਾਰੇ ਹੀ ਅ, ਪੱਖਾਂ ਨੂੰ ਦੇਖ ਕੇ ਕਿ ਕਮੇਟੀ ਦੀ ਕਿਸ ਤਰ੍ਹਾਂ ਹੱਦ ਨੂੰ ਵਧਾਇਆ ਜਾ ਸਕਦਾ ਹੈ ਤੇ ਇਸ ਤਰ੍ਹਾਂ ਦਾ ਪੰਚਾਇਤ ਦੇ ਮਤੇ ਤੇ ਕੀਤਾ ਜਾ ਸਕਦਾ ਜਾਂ ਨਹੀਂ ਚ- ਕੀਤਾ ਜਾ ਸਕਦਾ, ਤੇ ਨਾਲ ਹੀ ਸਾਡੀ ਅ, ਜੋ ਜ਼ਿਲ੍ਹੇ ਦਾ ਮਾਸਟਰ ਪਲਾਨ ਹੈ, ਜੋ ਕਿ ਹਾਊਸਿੰਗ ਅਰਬਨ ਡਿਵੈਲਪਮੈਂਟ ਅਥਾਰਟੀ ਵੱਲੋਂ ਬਣਾਇਆ ਗਿਆ, ਕਿ ਉਸ ਦੇ ਨਾਲ ਇਹ ਮੇਲ ਖਾਂਦਾ ਹੈ ਜਾਂ ਨਹੀਂ ਖਾਂਦਾ, ਇਹ ਸਾਰੇ ਲੀਗਲ ਪੁਆਇੰਟਸ ਨੂੰ ਚੈੱਕ ਕਰਦੇ ਹੋਏ ਹੀ ਮਤੇ ਦੇ ਉੱਤੇ ਫੈਸਲਾ ਕੀਤਾ ਜਾਏਗਾ। ਜੋ ਵੀ ਲੀਗਲੀ ਅੱਗੇ ਕਾਰਵਾਈ ਬਣ- ਬਣੇਗੀ, ਉਹ ਕੀਤੀ ਜਾਵੇਗੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।